ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 48 ਘੰਟਿਆਂ ਦੇ ਮੌਸਮ ਦੀ, ਯਾਨੀ ਕਿ ਆਉਂਦੇ 2 ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਗੱਲ ਮੌਸਮ ਦੀ ਕਰੀਏ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਕਰ ਲੈਂਦੇ ਹਾਂ। ਸੋ ਅੱਜ ਦਾ ਦਿਨ ਵੀ ਕਾਫੀ ਗਰਮ ਰਿਹਾ, ਅਗੇਤੀ ਗਰਮੀ ਦਾ ਅਹਿਸਾਸ ਹੋਣਾ ਸ਼ੁਰੂ ਹੋ ਚੁੱਕਿਆ ਹੈ। ਸੋ ਅੱਜ ਟੈਂਪਰੇਚਰ ਹੈ ਜਿਹੜਾ ਉਹ ਕਿਤੇ ਕਿਤੇ 29 ਡਿਗਰੀ ਨੂੰ ਤੇ ਕਿਤੇ ਕਿਤੇ 30 ਡਿਗਰੀ ਨੂੰ ਟੱਚ ਕਰ ਗਿਆ ਦੁਪਹਿਰ ਵੇਲੇ। ਜੇਕਰ ਗੱਲ ਪੰਜਾਬ ਦੀ ਕਰੀਏ ਅੱਜ ਤੋਂ, ਕਿਉਂਕਿ ਸਵੇਰ ਤੋਂ ਲੈ ਕੇ ਧੁੱਪ ਚੜ੍ਹੀ ਹੋਈ ਸੀ ਤੇ ਸਾਰਾ ਦਿਨ ਜਿਹੜਾ ਆ ਸੂਰਜ ਚਮਕਦਾ ਰਿਹਾ ਤੇ 29 ਡਿਗਰੀ ਦੇ ਨਾਲ ਫਰੀਦਕੋਟ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਤੇ ਬਹੁਤੇ ਖੇਤਰਾਂ ਦੇ ਵਿੱਚ ਜਿਹੜਾ ਟੈਂਪਰੇਚਰ ਆ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ 26 ਤੋਂ ਲੈ ਕੇ 29 ਦੇ ਵਿਚਕਾਰ ਦਰਜ ਹੋਇਆ। ਬਹੁਤੇ ਖੇਤਰਾਂ ਦੇ ਵਿੱਚ 27 ਡਿਗਰੀ ਟੈਂਪਰੇਚਰ ਦਰਜ ਹੋਇਆ। ਜਿਹੜੇ ਵੱਡੇ ਸ਼ਹਿਰ ਨੇ ਲੁਧਿਆਣਾ, ਪਟਿਆਲਾ, ਗੁਰਦਾਸਪੁਰ, ਰੋਪੜ, ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ 27 ਦੇ ਆਸ-ਪਾਸ ਟੈਂਪਰੇਚਰ ਦਰਜ ਹੋਇਆ ਤੇ ਫਰੀਦਕੋਟ ਜ਼ਿਲ੍ਹੇ ਦੇ ਟੈਂਪਰੇਚਰ ਕਾਫੀ ਉਤਾਂਹ ਨੂੰ ਚੜ੍ਹ ਗਿਆ, ਉੱਥੇ 29 ਡਿਗਰੀ ਨਾਲ ਸਭ ਤੋਂ ਗਰਮ ਇਲਾਕਾ ਰਿਹਾ। ਤੇ ਇਸ ਤੋਂ ਇਲਾਵਾ ਜੇਕਰ ਹਰਿਆਣੇ ਦੀ ਗੱਲ ਕਰਦੇ ਹਾਂ, ਪਲਵਲ ਖੇਤਰ ਹਰਿਆਣੇ ਦਾ ਜ਼ਿਲ੍ਹਾ ਜਿੱਥੇ 30 ਡਿਗਰੀ ਟੈਂਪਰੇਚਰ ਟੱਚ ਕਰ ਗਿਆ ਅੱਜ, ਤੇ ਉੱਥੇ ਵੀ ਟੈਂਪਰੇਚਰ ਜਿਹੜੇ ਆ 26, 27 ਤੋਂ ਲੈ ਕੇ 29, 30 ਦੇ ਵਿਚਕਾਰ ਦਰਜ ਹੋਏ ਬਹੁਤੇ ਖੇਤਰਾਂ ਦੇ ਵਿੱਚ। ਸੋ ਹੁਣ ਆਉਂਦੇ ਹਾਂ ਜੀ ਮੌਸਮ ਤੇ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਆ, ਸਿਸਟਮ ਲੱਗਣਾ ਜੀ ਇੱਕ 17 ਤੇ 18 ਨੂੰ। ਇਹ ਸਿਸਟਮ ਆ ਫਿਰਦਾ ਸੈਟੇਲਾਈਟ ਦੇ ਵਿੱਚ ਤੁਸੀਂ ਦੇਖ ਸਕਦੇ ਆ, ਆਹ ਸਿਸਟਮ ਆ ਰਿਹਾ ਤੇ ਇਹਦੀ ਇਹ ਡਾਇਰੈਕਸ਼ਨ ਹੋਏਗੀ, ਇਸ ਡਾਇਰੈਕਸ਼ਨ ਦੇ ਵਿੱਚ ਇਹਨੇ ਵਧਣਾ। ਪੰਜਾਬ ਦੇ ਵਿੱਚ ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਕਹਿੰਦੇ ਆ ਰਹੇ ਸੀ ਕਿ ਪੰਜਾਬ ਦੇ ਵਿੱਚ ਇਹਦਾ ਕੋਈ ਵੱਡਾ ਅਸਰ ਨਹੀਂ ਹੋਣ ਵਾਲਾ, ਬੱਦਲਵਾਈ ਜ਼ਰੂਰ ਪਹੁੰਚੇਗੀ। 15-20% ਖੇਤਰਾਂ ਦੇ ਵਿੱਚ ਹਲਕੀ ਕਣੀ ਕਾਮਣਾ, ਹਲਕੇ ਛਿੱਟੇ ਛਰਾਟੇ ਦੇ ਆਸਾਰ ਬਣਦੇ ਜਾ ਸਕਦੇ ਨੇ, ਜਿਨ੍ਹਾਂ ਦੇ ਵਿੱਚ ਮਾਲਵਾ ਖੇਤਰ ਮੁੱਖ ਰਹਿ ਸਕਦਾ। ਮਾਨਸਾ, ਬਠਿੰਡਾ, ਫਾਜ਼ਿਲਕਾ, ਸ੍ਰੀ ਮੁਕਤਸਰ ਸਾਹਿਬ, ਲੁਧਿਆਣਾ, ਪਟਿਆਲਾ, ਰੋਪੜ, ਮੋਹਾਲੀ, ਹੋ ਸਕਦਾ ਜਲੰਧਰ, ਕਪੂਰਥਲੇ ਪਾਸੇ ਵੀ ਕਿਤੇ ਜਿੱਥੇ ਕਿਤੇ ਬੱਦਲ ਗਰਜ ਲਿਸ਼ਕ ਵਾਲਾ ਬਣ ਗਿਆ ਤੇ ਉੱਥੇ ਹਲਕਾ ਕਣੀ ਕਾਮਣਾ ਜਾਂ ਹਲਕੇ ਤੋਂ ਥੋੜ੍ਹਾ ਜਿਹਾ ਛਰਾਟਾ ਜਿਹੜਾ ਆ ਉਹ ਤੇਜ਼ ਲੱਗ ਸਕਦਾ ਹੈ 17 ਤੇ 18 ਨੂੰ। ਤੇ ਸਿਸਟਮ ਮੁੱਖ ਤੌਰ 'ਤੇ 17 ਦੀ ਦੁਪਹਿਰ ਤੋਂ ਲੈ ਕੇ 18 ਦੀ ਸ਼ਾਮ ਤੱਕ ਹੈ ਤੇ ਪੰਜਾਬ ਦੇ ਵਿੱਚ ਜਿਹੜੇ 15-20% ਖੇਤਰਾਂ ਦੇ ਵਿੱਚ ਹਲਕੇ ਕਣੀ ਕਾਮਣਾ ਛਰਾਟੇ ਦੇ ਆਸਾਰ ਨੇ, ਵੱਡੇ ਪੱਧਰ ਦੇ ਮੀਂਹ ਦੇ ਆਸਾਰ ਇਸ ਸਿਸਟਮ ਦੇ ਵਿੱਚੋਂ ਨਹੀਂ ਹੈ। ਥੱਲੇ ਵਾਲੇ ਪਾਸੇ ਦੇਖ ਦਈਏ ਤਾਂ ਰਾਜਸਥਾਨ ਦੇ ਪੂਰਬੀ ਤੇ ਉੱਤਰੀ ਭਾਗਾਂ ਦੇ ਵਿੱਚ, ਹਰਿਆਣਾ, ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਬਹੁਤੇ ਖੇਤਰਾਂ ਦੇ ਵਿੱਚ ਨਹੀਂ ਲੱਗਣਗੇ, ਟੁੱਟਵੇਂ ਸਪੈਲ ਲੱਗਣਗੇ, ਯਾਨੀ ਕਿ ਕਿਤੇ ਕਿਤੇ ਛਰਾਟਾ ਤੇਜ਼ ਹੋ ਸਕਦਾ, ਕਿਤੇ ਹੌਲੀ ਹੋ ਸਕਦਾ। ਸੋ ਇੱਦਾਂ ਕਣੀ ਕਾਮਨਾ ਦਿੰਦਾ ਹੋਇਆ ਇਹ ਸਿਸਟਮ ਇੱਥੋਂ ਮੈਦਾਨਾਂ ਤੋਂ ਕੂਚ ਕਰਦਾ ਹੋਇਆ ਅੱਗੇ ਪਹਾੜਾਂ ਨੂੰ ਲੰਘ ਜਾਣਾ ਅਤੇ ਪਹਾੜਾਂ ਦੇ ਵਿੱਚ ਕਿਤੇ ਹਲਕੀ ਬਰਫ਼ਬਾਰੀ ਦਾ ਦੌਰ ਇਹ ਸਿਸਟਮ ਲਗਵਾਵੇਗਾ ਜੰਮੂ, ਹਿਮਾਚਲ ਦੇ ਉੱਪਰਲੇ ਭਾਗਾਂ ਦੇ ਵਿੱਚ। ਸੋ ਇਹ ਹੈ ਜੀ ਇਹ ਸਿਸਟਮ ਦੀ ਕਹਾਣੀ। ਤੇ ਇਹ ਸਿਸਟਮ ਕੱਲ੍ਹ ਨਹੀਂ, ਕੱਲ੍ਹ 16 ਤਰੀਕ ਹੈ, ਮੌਸਮ ਕੱਲ੍ਹ ਵੀ ਖੁਸ਼ਕ ਤੇ ਸਾਫ਼ ਰਹਿੰਦਾ ਜਾਪ ਰਿਹਾ, ਕਿਉਂਕਿ ਇਹਦੇ ਵਿੱਚ ਹਾਲੇ ਗੈਪ ਹੈ। ਆਹ ਜਿਹੜਾ ਗੈਪ ਤੁਸੀਂ ਦੇਖ ਰਹੇ ਆ, ਕਿਉਂਕਿ ਹਾਲੇ ਇਹ ਸਿਸਟਮ ਹੈ ਜਿਹੜਾ ਅਫਗਾਨਿਸਤਾਨ ਵਾਲੇ ਪਾਸੇ ਹੈ। ਅੱਜ ਰਾਤ ਜਾਂ ਕੱਲ੍ਹ ਸਵੇਰ ਤੱਕ ਇਹਨੇ ਪਾਕਿਸਤਾਨ ਦੇ ਵਿੱਚ ਐਂਟਰੀ ਮਾਰਨੀ ਹੈ ਤੇ ਕੱਲ੍ਹ ਸ਼ਾਮ ਹੁੰਦੇ ਹੁੰਦੇ ਹੋ ਸਕਦਾ ਹੈ ਕਿ ਉੱਤਰ ਭਾਰਤ ਵੱਲ ਇਹਦੀ ਐਂਟਰੀ ਹੋ ਜੇ। ਤੇ ਗੈਪ ਲੰਮਾ, ਇਸ ਲਈ ਕੱਲ੍ਹ ਵੀ ਸਾਰਾ ਦਿਨ ਸੂਰਜ ਚਮਕਣ ਦੇ ਆਸਾਰ ਹੋਣਗੇ। ਟੈਂਪਰੇਚਰ ਕੱਲ੍ਹ ਵੀ ਜਿਹੜਾ ਆ ਕਿਤੇ ਕਿਤੇ 27, ਕਿਤੇ 28, ਕਿਤੇ 29, ਇਹਦੇ ਆਸ-ਪਾਸ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਣ ਦੀ ਪੂਰੀ ਸੰਭਾਵਨਾ ਬਣੀ ਹੋਈ ਹੈ।
ਇਸ ਤੋਂ ਬਾਅਦ ਜੀ 17 ਤਰੀਕ ਨੂੰ ਸਿਸਟਮ ਵਾਲਾ ਦਿਨ ਹੋਏਗਾ। 18 ਤਰੀਕ ਨੂੰ ਵੀ ਬੱਦਲਵਾਈ ਬਣ ਸਕਦੀ ਹੈ ਕੁਝ ਖੇਤਰਾਂ ਦੇ ਵਿੱਚ, ਪਰ ਉਹ ਕੁਝ ਖੇਤਰਾਂ ਤੱਕ ਸੀਮਿਤ ਰਹੇਗੀ। ਛਰਾਟੇ ਵੀ ਕੁਝ ਗਿਣੇ ਚੁਣੇ ਭਾਗਾਂ ਦੇ ਵਿੱਚ ਲੱਗਣਗੇ। ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਆਮ ਤੇ ਖੁਸ਼ਕ ਰਹਿ ਸਕਦਾ। ਸੋ ਇਸ ਲਈ ਆਪਣਾ ਖੇਤੀਬਾੜੀ ਵਾਲਾ ਕੰਮ ਤੁਸੀਂ ਜਿਹੜੇ ਸਾਡੇ ਕਿਸਾਨ ਵੀਰ ਸਾਨੂੰ ਸੁਣ ਰਹੇ ਨੇ, ਆਪਣਾ ਕੰਮ ਸਹਿਜ ਮਤੇ ਨਾਲ ਕਰਦੇ ਰਹੋ, ਕੋਈ ਉਹਦੇ ਵਿੱਚ ਵਿਘਨ ਨਹੀਂ ਪੈਣਾ ਚਾਹੀਦਾ, ਕਿਉਂਕਿ ਮੌਸਮ ਸਾਫ਼ ਖੁਸ਼ਕ ਰਹਿੰਦਾ ਜਾਂ ਫਿਰ ਜੇਕਰ ਛਰਾਟਾ ਤੁਹਾਡੇ ਲੱਗ ਵੀ ਗਿਆ ਤਾਂ ਉਹ ਹਲਕਾ ਹੀ ਲੱਗੇਗਾ, ਉਹਦਾ ਕੋਈ ਬਹੁਤਾ ਅਸਰ ਫਸਲਾਂ ਦੇ ਉੱਤੇ ਜਾਂ ਮੌਸਮ ਦੇ ਉੱਤੇ ਪੈਣ ਨਹੀਂ ਵਾਲਾ। ਇਸ ਲਈ ਆਪਣਾ ਪਾਣੀ ਪੂਣੀ ਦੇਣ ਵਾਲਾ ਕੰਮ ਫਸਲਾਂ ਨੂੰ ਕੰਮ ਕਰਦੇ ਰਹੋ ਅਤੇ ਇਹ ਸਾਡੇ ਕਿਸਾਨ ਵੀਰਾਂ ਨੂੰ ਬੇਨਤੀ ਹੈ। ਬਾਕੀ ਮੌਸਮ ਖੁਸ਼ਕ ਹੈ ਜੀ। ਅਤੇ ਆਉਂਦੇ ਦਿਨਾਂ ਦੀ ਜੇਕਰ ਆਪਾਂ ਰਿਪੋਰਟ ਦੇਖ ਲਈਏ ਜੋ ਤਾਜ਼ਾ ਅੱਜ ਜਾਰੀ ਕੀਤੀ ਹੈ ਡਿਪਾਰਟਮੈਂਟ ਨੇ, ਯਾਨੀ ਕਿ ਭਾਰਤੀ ਮੌਸਮ ਵਿਭਾਗ ਵੱਲੋਂ ਜੋ ਤਾਜ਼ਾ ਅੰਕੜੇ ਦਰਸਾਏ ਗਏ ਨੇ, 17 18 ਤਰੀਕ ਨੂੰ ਸਿਸਟਮ ਆ ਰਿਹਾ ਅਤੇ ਬੱਦਲਵਾਈ ਦੇ ਨਾਲ ਹਲਕਾ ਕਣੀ ਕਮਣੇ ਦੇ ਆਸਾਰ ਨੇ। ਅਲਰਟ ਕੋਈ ਨਹੀਂ ਹੈ, ਅਲਰਟ ਵਾਲੇ ਪੱਖ ਤੋਂ ਕੰਮ ਠੀਕ ਠਾਕ ਹੈ। ਬਾਕੀ 17 18 ਤਰੀਕ ਨੂੰ ਬੱਦਲਵਾਈ ਦੇ ਨਾਲ ਕਿਤੇ ਕਿਤੇ ਹਲਕੀ ਬੂੰਦਾਬਾਂਦੀ ਦੇ ਆਸਾਰ ਨੇ। ਕਿਹੜੇ ਜ਼ਿਲ੍ਹੇ ਹੋਣਗੇ, ਇਹ ਬਿਲਕੁਲ ਸਟੀਕ ਅਪਡੇਟ ਤੁਹਾਨੂੰ ਜਿਹੜੀ ਹੈ 16 ਦੀ ਸ਼ਾਮ ਤੱਕ, ਯਾਨੀ ਕਿ ਕੱਲ੍ਹ ਸ਼ਾਮ ਦੀ ਵੀਡੀਓ ਦੇ ਵਿੱਚ ਜਾਂ 17 ਦੀ ਸਵੇਰ ਨੂੰ ਤੁਹਾਨੂੰ ਜ਼ਿਲ੍ਹੇ ਵੀ ਦੱਸ ਦਿਆਂਗੇ ਕਿ ਆਹ ਜ਼ਿਲ੍ਹਿਆਂ ਦੇ ਵਿੱਚ ਹਲਕੇ ਕਣੀ ਕਮਣੇ ਦੇ ਆਸਾਰ ਨੇ। ਧੰਨਵਾਦ।